ਸ਼ਹਿਰ ਧਾਰੀਵਾਲ ਪਿੰਡ ਆਲੋਵਾਲ ਬੌਲੀ ਵਿਖੇ ਖੇਤੀ ਨਾਲ ਸੰਬੰਧਿਤ ਇੱਕ ਮੀਟਿੰਗ ਕਿਸਾਨ ਰੁਪਿੰਦਰਜੀਤ ਸਿੰਘ ਆਲੋਵਾਲ ਦੇ ਨਿਵਾਸ ਸਥਾਨ ਤੇ ਮੈਂਬਰ ਪਸ਼ੂ ਭਲਾਈ ਬੋਰਡ ਪੰਜਾਬ, ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਦੇ ਪ੍ਰਬੰਧਾਂ ਹੇਠ ਹੋਈ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਤੋਂ ਕਿਸਾਨ ਪਹੁੰਚੇ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਕਸ਼ਮੀਰ ਸਿੰਘ ਵਾਹਲਾ, ਸੈਕਟਰੀ ਕਿਸਾਨ ਵਿੰਗ ਆਮ ਆਦਮੀ ਪਾਰਟੀ, ਰਣਜੀਤ ਸਿੰਘ ਬਾਠ, ਚੇਅਰਮੈਨ ਮਾਰਕੀਟ ਕਮੇਟੀ, ਜਨਰਲ ਸਕੱਤਰ ਕਿਸਾਨ ਵਿੰਗ ਪੰਜਾਬ ਆਮ ਆਦਮੀ ਪਾਰਟੀ ਅਤੇ ਅੰਗਰੇਜ਼ ਸਿੰਘ ਯੂਥ ਪ੍ਰਧਾਨ ਪੰਜਾਬ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਹਾਈਕਮਾਨ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜੋ ਕਿਸਾਨ ਝੋਨੇ ਤੇ ਕਣਕ ਦੀ ਬਿਜਾਈ ਤੋਂ ਇਲਾਵਾ ਸਬਜ਼ੀ ਦੀ ਖੇਤੀ ਕਰਦੇ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇਸ ਮੀਟਿੰਗ ਵਿੱਚ ਅਸੀਂ ਕੁਝ ਕਿਸਾਨ ਭਰਾਵਾਂ ਨੂੰ, ਜਿਵੇਂ ਰਜਿੰਦਰ ਸਿੰਘ ਆਲੋਵਾਲ, ਦਿਲਬਾਗ ਸਿੰਘ ਛੋਟੇਪੁਰ, ਜਸਵੰਤ ਸਿੰਘ ਕੋਟ, ਅਮਰਵੀਰ ਸਿੰਘ ਕੋਟ, ਰੁਪਿੰਦਰ ਸਿੰਘ ਕਾਹਲੋਂ, ਲਾਡੀ ਪਿੰਡ ਕੋਟ, ਜਿਨ੍ਹਾਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਹੈ। ਮੁਖਦੇਵ ਸਿੰਘ ਆਲੋਵਾਲ ਨੇ ਦੱਸਿਆ ਕਿ ਉਹ ਕਿਸਾਨ ਹਨ ਜੋ ਝੋਨੇ ਅਤੇ ਕਣਕ ਦੀ ਬਿਜਾਈ ਤੋਂ ਇਲਾਵਾ ਸਬਜ਼ੀ ਦੀ ਖੇਤੀ ਕਰਦੇ ਹਨ ਅਤੇ ਮੁਨਾਫਾ ਕਮਾ ਰਹੇ ਹਨ। ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਕਿਸਾਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹੈ। ਉਹਨਾਂ ਆਮ ਆਦਮੀ ਪਾਰਟੀ ਦੇ 2 ਸਾਲ ਦੇ ਕੀਤੇ ਕੰਮਾਂ ਬਾਰੇ ਜਾਣੂ ਵੀ ਕਰਵਾਇਆ ਤੇ ਆਮ ਆਦਮੀ ਪਾਰਟੀ ਦਾ ਸਾਥ ਦੇਣ ਲਈ ਆਖਿਆ, ਤਾਂ ਜੋ ਕਿਸਾਨ ਭਰਾਵਾਂ ਨੂੰ ਅੱਗੇ ਲੈ ਕੇ ਜਾ ਸਕੇ। ਇਸ ਮੌਕੇ ਤੇ ਕਿਸਾਨ ਰੁਪਿੰਦਰ ਸਿੰਘ ਨੇ ਪਹੁੰਚੇ ਮੁੱਖ ਮਹਿਮਾਨਾਂ ਨੂੰ ਦੱਸਿਆ ਕਿ ਉਹ ਕਿਸ ਤਰ੍ਹਾਂ ਸਬਜ਼ੀ ਦੀ ਖੇਤੀ ਕਰਦਾ ਹੈ ਅਤੇ ਥੋੜ੍ਹੀ ਜਿਹੀ ਜਗ੍ਹਾ ਵਿੱਚ ਹੀ ਸਬਜ਼ੀ ਦੀ ਖੇਤੀ ਵਿੱਚ ਕਿੰਨੀ ਆਮਦਨ ਹੋ ਜਾਂਦੀ ਹੈ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਇਹਨੂੰ ਅਪਣਾ ਰਹੇ ਹੋ ਤੇ ਕਿੰਨਾ ਕੁ ਲਾਹੇਵੰਦ ਧੰਦਾ ਕਿਸਾਨਾਂ ਵਾਸਤੇ?
ਇਹ ਸਰ ਜੀ, ਇਹ ਲਾਹੇਵੰਦ ਬਹੁਤ ਵਧੀਆ ਧੰਦਾ ਆ, ਲਾਹੇਵੰਦ ਹੈ ਖੇਤੀ ਤੋਂ। ਜੇ ਅਸੀਂ ਕਣਕ ਝੋਨੇ ਤੋਂ ਵੀ ਵੇਖਿਆ ਜਾਵੇ ਨਾ, ਤੇ ਸਾਨੂੰ ਇਹ ਤੋਂ ਜ਼ਿਆਦਾ ਪ੍ਰੋਫਿਟ।
ਕਿੰਨਾ ਕੁ ਅਸੀਂ ਮਾਰਜਨ ਇਹਦੇ ਵਿੱਚੋਂ ਕਣਕ ਤੋਂ ਤੇ ਝੋਨੇ ਤੋਂ ਆਪਾਂ ਇਹਦਾ ਜ਼ਿਆਦਾ ਸਮਝਦੇ ਹਾਂ?
ਦੱਸ ਦਿਓ, ਅੱਜ ਜਿਹੜੀ ਮੀਟਿੰਗ ਕੀਤੀ ਗਈ।
ਅੱਜ ਆਪਾਂ ਪਿੰਡ ਆਲੋਵਾਲ ਵਿੱਚ, ਪਿੰਡ ਆਲੋਵਾਲ ਦੇ ਜਿਹੜੇ ਬੌਲੀ ਦੇ ਡੇਰੇ ਆ ਆਲੋਵਾਲ ਦੇ, ਉੱਥੇ ਆਪਾਂ ਸਾਰੇ ਵੀਰ ਰੁਪਿੰਦਰ ਸਿੰਘ ਕਾਹਲੋਂ, ਬੜੇ ਅਗਾਂਹ ਵਧੂ ਕਿਸਾਨ ਨੇ, ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਗਈ ਹੈ। ਸਾਡੇ ਕੋਲ ਸਰਦਾਰ ਕਸ਼ਮੀਰ ਸਿੰਘ ਜੀ ਵਾਹਲਾ, ਸਰਦਾਰ ਰਣਜੀਤ ਸਿੰਘ ਜੀ ਬਾਠ, ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ ਸਾਡੇ ਕੋਲ ਪਹੁੰਚੇ ਨੇ। ਅਤੇ ਅੱਜ ਜਿਹੜੀ ਮੀਟਿੰਗ ਹੈ, ਇਹਦਾ ਮੁੱਖ ਏਜੰਡਾ ਸਾਡੀ ਪਾਰਟੀ ਵੱਲੋਂ ਡਿਊਟੀ ਲਗਾਈ ਗਈ ਸੀ ਵੀ ਜਿਹੜੇ ਅਗਾਂਹ ਵਧੂ ਕਿਸਾਨ ਜਿਹੜੇ ਕਣਕ ਝੋਨੇ ਤੋਂ ਇਲਾਵਾ ਖੇਤੀਬਾੜੀ ਜਿਹੜੀ ਇਹਦੀ ਸਬਜ਼ੀ ਦੀ ਕਰਦੇ ਆ, ਉਹਨਾਂ ਨੂੰ ਆਪਾਂ ਸਨਮਾਨਿਤ ਕਰਨ ਇੱਥੇ ਵਿਸ਼ੇਸ਼ ਮੀਟਿੰਗ ਰੱਖੀ ਸੀ ਔਰ ਨਿੱਘੇ ਜਿਹੇ ਸੱਦੇ ਤੇ ਮੇਰੇ ਸਾਰੇ ਵੀਰ ਪਹੁੰਚੇ ਆ। ਅੱਜ ਅਸੀਂ ਜੋ ਸਨਮਾਨਿਤ ਕੀਤਾ ਆ ਵੀਰ ਰੁਪਿੰਦਰ ਸਿੰਘ ਜੀ, ਜਸਵੰਤ ਸਿੰਘ ਜੀ ਕੋਟ ਸੰਤੋਖ ਰਾਏ, ਰੁਪਿੰਦਰ ਸਿੰਘ ਜੀ ਆਲੋਵਾਲ ਔਰ ਲਾਡੀ ਵੀਰ ਜੀ ਜਿਹੜੇ ਆ ਕੋਟ ਸੰਤੋਖ ਰਾਏ ਅਤੇ ਦਿਲਬਾਗ ਸਿੰਘ ਜੀ ਛੋਟੇਪੁਰ ਪਿੰਡ ਤੋਂ, ਇਹ ਚਾਰ ਪਿੰਡਾਂ ਦੇ ਕਿਸਾਨ ਜਿਹੜੇ ਇੱਕ ਜਗ੍ਹਾ ਇਕੱਠੇ ਹੋਏ ਆ, ਇਹਨਾਂ ਨੂੰ ਆਪਾਂ ਸਨਮਾਨਿਤ ਕੀਤਾ ਆ। ਔਰ ਇਹੀ ਅੱਜ ਦਾ ਜਿਹੜਾ ਸਾਡੀ ਮੀਟਿੰਗ ਦਾ ਇਹ ਏਜੰਡਾ ਸੀਗਾ ਕਿ ਕਿਸਾਨੀ ਨੂੰ ਜਿਹੜਾ ਆ ਗਾਂਹ ਲੈ ਕੇ ਜਾਣਾ ਆ ਔਰ ਆਪਣੇ ਕਿਸਾਨਾਂ ਦਾ ਜਿਹੜਾ ਆ ਔਖੇ ਸੌਖੇ ਵੇਲੇ ਪਾਰਟੀ ਨੇ ਸਾਥ ਦਿੰਦੇ ਰਹਿਣਾ ਆ। ਮੇਨ ਏਜੰਡਾ ਜੋ ਪਾਰਟੀ ਦਾ ਸੀਗਾ, ਉਹਨੂੰ ਮੁੱਖ ਰੱਖਦਿਆਂ ਹੀ ਇਹ ਮੀਟਿੰਗ ਕੀਤੀ ਗਈ ਹੈ।
ਸਨਮਾਨ ਕੀਤਾ ਗਿਆ, ਕੀ ਕਹਿਣਾ?
ਮੈਂ ਕਸ਼ਮੀਰ ਸਿੰਘ ਵਾਲਾ, ਸਕੱਤਰ ਪੰਜਾਬ ਕਿਸਾਨ ਵਿੰਗ। ਅੱਜ ਪਾਰਟੀ ਦੇ ਸੱਦੇ ਦੇ ਉੱਤੇ ਜਿੱਦਾਂ ਉਲੀਕਿਆ ਗਿਆ ਸੀ ਪ੍ਰੋਗਰਾਮ ਪੰਜਾਬ ਦੀ ਸਾਡੀ ਬਾਡੀ ਵੱਲੋਂ ਕਿ ਸਾਰੇ ਜਿਹੜੇ ਹਰ ਹਲਕੇ ਦੇ ਵਿੱਚ, ਵਿਧਾਨ ਸਭਾ ਹਲਕੇ ਦੇ ਵਿੱਚ ਆਪਾਂ ਇਦਾਂ ਦੇ ਪ੍ਰੋਗਰਾਮ ਕਰਨੇ ਆ, ਜਿਹਦੇ ਵਿੱਚ ਕਿਸਾਨਾਂ ਨੂੰ ਅਸੀਂ ਜਿਹੜੇ ਪ੍ਰੋਮੀਨੈਂਟ ਫਿਗਰਸ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਅੱਜ ਜਿਹੜਾ ਉਹ ਪ੍ਰੋਗਰਾਮ ਆਰੰਭਿਆ ਇੱਥੋਂ। ਇਹ ਪ੍ਰੋਗਰਾਮ ਸਾਰੇ ਪੰਜਾਬ ਦੇ ਵਿੱਚ ਜਿਹੜੇ ਚੱਲ ਰਹੇ ਆ ਔਰ ਇਹ ਆਉਣ ਵਾਲੇ ਸਮੇਂ 'ਚ ਵੀ ਚੱਲਦੇ ਰਹਿਣੇ ਆ, ਤਾਂ ਕਿ ਜਿਹੜੇ ਕਿਸਾਨਾਂ ਨੂੰ ਉਤਸ਼ਾਹਤ ਕੀਤਾ ਜਾ ਸਕੇ। ਜਿਹੜੇ ਕਿਸਾਨ ਕਿਸੇ ਖੇਤਰ ਦੇ ਵਿੱਚ ਵੀ ਕੋਈ ਕੰਮ ਜਿਹੜਾ ਕਾਰਗੁਜ਼ਾਰੀ ਚੰਗੀ ਕਰਦੇ ਆ, ਉਹਨਾਂ ਨੂੰ ਅਸੀਂ ਜਿਹੜੀ ਆ ਉਹ ਆਮ ਆਦਮੀ ਪਾਰਟੀ ਵੱਲੋਂ ਸਾਡਾ ਜਿਹੜਾ ਕਿਸਾਨ ਵਿੰਗ ਆ ਉਹ ਜਿਹੜਾ ਉਹ ਸਨਮਾਨਿਤ ਕਰਨ ਦਾ ਪ੍ਰੋਗਰਾਮ ਜਿਹੜਾ ਕਰੇਗਾ, ਜਿਵੇਂ ਅੱਜ ਸ਼ੁਰੂ ਕੀਤਾ। ਸੋ ਅੱਜ ਦਾ ਇਹ ਪ੍ਰੋਗਰਾਮ ਸਰਦਾਰ ਮੁਖਦੇਵ ਸਿੰਘ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਕਿਸਾਨ ਵਿੰਗ ਦੇ, ਨਾਲ ਮੇਰੇ ਸਾਥੀ ਰਣਜੀਤ ਬਾਠ ਜੀ ਚੇਅਰਮੈਨ, ਨਾਲ ਜੁਆਇੰਟ ਸੈਕਟਰੀ ਪੰਜਾਬ, ਉਹ ਮੇਰੇ ਨਾਲ ਨੇ ਕਿਸਾਨ ਵਿੰਗ ਵੱਲੋਂ। ਅਸੀਂ ਸਾਰਾ ਇਹ ਪ੍ਰੋਗਰਾਮ ਜਿਹੜਾ ਵਾ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਸੈਂਟਰ ਪ੍ਰੋਗਰਾਮ ਅਗਾੜੀ ਉਲੀਕ ਕੇ ਤੇ ਇਹੋ ਜਿਹੇ ਪ੍ਰੋਗਰਾਮ ਕਰਾਂਗੇ ਤਾਂ ਕਿ ਕਿਸਾਨਾਂ ਨੂੰ ਜਿਹੜਾ ਉਤਸ਼ਾਹਤ ਕੀਤਾ ਜਾ ਸਕੇ। ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਸ਼੍ਰੀ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਇਹ ਸਾਰੇ ਪ੍ਰੋਗਰਾਮ ਕੀਤੇ ਜਾਣਗੇ ਤਾਂ ਕਿ ਵੱਧ ਤੋਂ ਵੱਧ ਕਿਸਾਨਾਂ ਨੂੰ ਜਿਹੜਾ, ਕਿਉਂਕਿ ਸਾਡਾ ਜਿਹੜਾ ਸੂਬਾ ਵਾ ਕਿਸਾਨ ਪ੍ਰਧਾਨ, ਖੇਤੀ ਪ੍ਰਧਾਨ ਜਿਹੜਾ ਖੇਤਰ ਆ ਸਾਡਾ ਪੰਜਾਬ, ਤਾਂ ਕਿ ਕਿਸਾਨਾਂ ਨੂੰ ਜਿਹੜੀਆਂ ਵੱਖ-ਵੱਖ ਮੁੱਦਿਆਂ ਤੇ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ, ਨਾਲ ਅਸੀਂ ਉਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਨਾਲ ਪਾਰਟੀ ਦਾ ਪ੍ਰੋਗਰਾਮ ਜਿਹੜਾ ਜੋ ਪਾਰਟੀ ਚਾਹੁੰਦੀ ਹੈ ਕਿ ਅਸੀਂ ਕਿਸਾਨਾਂ ਵਾਸਤੇ ਵੱਧ ਤੋਂ ਵੱਧ ਕਰੀਏ, ਉਹ ਵੀ ਏਜੰਡਾ ਜਿਹੜਾ ਅਸੀਂ ਨਾਲ ਲੈ ਕੇ ਜਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਸਾਥੀ ਜਿਹੜੇ ਕਿਸਾਨ ਵੀਰ ਵੱਖ-ਵੱਖ ਪਿੰਡਾਂ ਤੋਂ ਇਸ ਸਾਡੇ ਛੋਟੇ ਜਿਹੇ ਸੱਦੇ ਤੇ ਇਸ ਮੀਟਿੰਗ 'ਚ ਸ਼ਾਮਲ ਹੋਏ ਨੇ। ਮੈਂ ਪਾਰਟੀ ਵੱਲੋਂ, ਕਿਸਾਨ ਵਿੰਗ ਪੰਜਾਬ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਪ੍ਰੋਗਰਾਮ ਸੰਬੰਧੀ ਦੱਸ ਦਿਓ ਕੀ ਸੀ।
ਮੇਰਾ ਨਾਮ ਜੀ ਰਣਜੀਤ ਸਿੰਘ ਬਾਠ, ਚੇਅਰਮੈਨ ਮਾਰਕੀਟ ਕਮੇਟੀ, ਜਨਰਲ ਸਕੱਤਰ ਕਿਸਾਨ ਵਿੰਗ ਪੰਜਾਬ। ਅੱਜ ਦਾ ਮੁੱਖ ਏਜੰਡਾ ਸੀਗਾ ਸਾਡਾ ਕਿ ਕਿਸਾਨਾਂ ਨੂੰ, ਜਿਹੜੇ ਅਗਾਂਹ ਵਧੂ ਕਿਸਾਨ ਨੇ, ਜਿਹੜੇ ਕਿ ਕਣਕ ਝੋਨੇ ਦੀ ਖੇਤੀ ਤੋਂ ਬਾਹਰ ਨਿਕਲ ਕੇ ਜਿਸ ਤਰ੍ਹਾਂ ਸਬਜ਼ੀ, ਗੰਨਾ, ਜਿਸ ਤਰ੍ਹਾਂ ਅਸੀਂ ਗੰਨੇ ਦੇ ਨਾਲ ਨਾਲ ਚੁਕੰਦਰ ਦੀ ਖੇਤੀ ਵੀ ਆਪਾਂ ਕੀਤੀ ਹੈ, ਕਿਸਾਨਾਂ ਨੂੰ ਉਹ ਵੀ ਬਹੁਤ ਲਾਹੇਵੰਦ ਆ। ਜਿਹੜੇ ਕਿਸਾਨ ਜਿਹੜੇ ਸੀਗੇ ਸੋਚ ਰੱਖਦੇ ਨੇ ਕਿ ਅਸੀਂ ਅੱਗੇ ਵਧਣਾ ਤੇ ਜਿਹੜੀ ਕਣਕ ਦੀ ਤੇ ਝੋਨੇ ਦੀ ਖੇਤੀ ਤੋਂ ਆਪਾਂ ਉੱਪਰ ਉੱਠਣਾ ਵਾ, ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਇੱਕ ਪ੍ਰੋਗਰਾਮ ਜਿਹੜਾ ਇਹ ਸਾਡੀ ਆਮ ਆਦਮੀ ਪਾਰਟੀ ਵੱਲੋਂ ਉਲੀਕਿਆ ਗਿਆ ਸੀ। ਜਿਸ ਤਰ੍ਹਾਂ ਕਿ ਅੱਜ ਅਸੀਂ 5-6 ਕਿਸਾਨ ਜਿਹੜੇ ਸੀਗੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਵਾ। ਇਸੇ ਤਰ੍ਹਾਂ ਅਸੀਂ ਅੱਗੇ ਅੱਗੇ ਜਿਹੜੇ ਕਿਸਾਨ ਸਾਨੂੰ ਲੱਗਦਾ ਹੋਏਗਾ ਵੀ ਉਹ ਵਧੀਆ ਤਰੀਕੇ ਦੀ ਖੇਤੀ ਜਿਹੜੀ ਇੱਕ ਸਮਾਜ ਨੂੰ ਵਧੀਆ ਮੈਸੇਜ ਦੇ ਰਹੇ ਨੇ, ਉਹਨਾਂ ਨੂੰ ਵੀ ਅਗਾਂਹ ਸਨਮਾਨਿਤ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਭਾਈ, ਆਪਣਾ ਨਾਮ ਦੱਸ ਦਿਓ, ਕਿਹੜਾ ਪਿੰਡ ਜੇ?
ਮੇਰਾ ਨਾਮ ਰੁਪਿੰਦਰਜੀਤ ਸਿੰਘ ਹੈ ਜੀ। ਹਾਂ, ਪਿੰਡ ਮੇਰਾ ਆਲੋਵਾਲ ਬੋਲੀ ਜੀ।
ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ, ਸਬਜ਼ੀ ਤੁਸੀਂ ਬੀਜੀ ਸੀਗੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਨਮਾਨਿਤ ਕੀਤਾ ਗਿਆ ਜੀ। ਸਰ, ਮੇਰਾ ਆਪਣਾ ਪਨੀਰੀਆਂ ਦਾ ਕੰਮ ਹੈ ਜੀ। ਅਸੀਂ ਆਰਗੈਨਿਕ ਸਬਜ਼ੀਆਂ ਤਿਆਰ ਕਰਦੇ ਹਾਂ ਜੀ, ਪਲੱਸ ਨਾਲ ਸਰ ਪਨੀਰੀ ਤਿਆਰ ਕਰ ਰਹੇ ਹਾਂ। ਔਰ ਸਰ, ਮੇਰੇ ਕੋਲ ਜਗ੍ਹਾ ਹੋਣੀ ਕੋਈ 4 ਮਰਲੇ ਥਾਂ 5, ਸਾਰੇ ਹੀ ਤਿਆਰ ਕਰ ਰਹੇ ਜੀ। ਇਹਦੇ ਵਿੱਚ ਇਸ ਤਰ੍ਹਾਂ ਹੀ ਸਰ ਕਿ ਇਹਦੇ ਵਿੱਚ ਸਾਡਾ ਬੈਨੀਫਿਟ ਇਦਾਂ ਕਿ ਸਾਰਾ ਖਰਚਾ ਕੱਢ ਕੇ ਕੋਈ 30-40 ਹਜ਼ਾਰ ਰੁਪਈਆ ਸਰ ਇੰਨੇ ਦੇ ਵਿੱਚ ਪ੍ਰੋਫਿਟ ਆ ਰਿਹਾ ਜੀ। ਤੇ ਬਾਕੀ ਸਾਰਾ ਅਸੀਂ ਝੋਨੇ ਤੇ ਕਣਕ ਤੋਂ ਥੋੜਾ ਜਿਹਾ ਬਾਹਰ ਨਿਕਲ ਕੇ ਖੇਤੀ ਨੂੰ ਜ਼ਿਆਦਾ ਧਿਆਨ ਦੇ ਰਹੇ ਹਾਂ ਜੀ।
ਜਿਹੜੇ ਕਿਸਾਨ ਦੂਜੇ ਝੋਨਾ ਸਿਰਫ ਉਹ ਕਣਕ ਹੀ ਬੀਜਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਕਣਕ ਝੋਨੇ ਤੋਂ ਥੋੜਾ ਜਿਹਾ ਸਰ ਬਾਹਰ ਨਿਕਲ ਕੇ ਥੋੜਾ ਜਿਹਾ ਇਸ ਜਗ੍ਹਾ ਇੱਧਰ ਵੱਲ ਵੀ ਹੋਣ, ਇਸ ਵੱਲ ਧਿਆਨ ਦੇਣ ਔਰ ਇਹਦੇ ਵਿੱਚ ਪ੍ਰੋਫਿਟ ਹੈ ਜੀ, ਬਹੁਤ ਜ਼ਿਆਦਾ ਪ੍ਰੋਫਿਟ ਹੈ, ਚਾਹਣ ਤੇ ਕਰ ਸਕਦੇ ਜੀ।